ਵੇਖੋ ਅੱਜ ਜਿਹੜਾ ਡਰੇਨ ਦਾ ਪੁਲ ਲੋਂਗੋ ਵਾਲਾ ਪੰਜਾਮ ਕੀਤਾ ਹੈ ਇਹ ਸਰਕਾਰ ਦੀ ਨਿਲੈਕੀ ਹੈ ਕੋਈ ਮਕਸਦ ਹੈ ਕਿਉਂਕਿ ਮਜੀਠਾ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੀ ਰੈਲੀ ਸੀ ਭਗਮਾਨ ਤਮਾਨ ਨੇ ਉੱਥੇ ਜਾਣਾ ਸੀ ਪੰਜਾਬ ਦੇ ਜਿਹੜੇ ਕਿਸਾਨ ਮਜ਼ਦੂਰ ਆਮ ਲੋਕ ਨੇ ਇਹਨਾਂ ਦੇ ਕੁਝ ਸਵਾਲ ਨੇ ਜਿਹੜੇ ਸਰਕਾਰ ਮੂਰੇ ਰੱਖਣੇ ਆ ਜਿਵੇਂ ਬਿਜਲੀ ਬਿੱਲ 2020 ਤੇ ਸਰਕਾਰ ਨੇ ਜਿਹੜਾ ਲੈਟਰ ਹੈ ਕੇਂਦਰ ਨੂੰ ਲਿਖਿਆ ਉਹਨੂੰ ਜਨਤਕ ਨਹੀਂ ਕੀਤਾ ਸਾਡਾ ਸ਼ੰਭੂ ਦੇ ਖਨੋਰੀ ਮੋਰਚਾ ਇਹਨਾਂ ਦੇ ਬੰਦਿਆਂ ਨੇ ਸਾਡੀਆਂ ਟਰਾਲੀਆਂ ਚੋਰੀ ਕਰ ਲਈਆਂ ਸਮਾਨ ਚੋਰੀ ਕਰ ਲਿਆ ਸਰਕਾਰੀ ਰਹਿ ਚੋਂ ਬਰਾਮਦ ਹੋ ਗਿਆ ਉਹਨਾਂ ਨੂੰ ਅਜੇ ਤੱਕ ਗ੍ਰਿਫਤਾਰ ਕਿਉਂ ਨਹੀਂ ਕਰ ਰਹੀ ਆਮ ਆਦਮੀ ਪਾਰਟੀ ਇਹਨਾਂ ਦੀ ਸਰਕਾਰ ਇਹ ਸਵਾਲ ਸੀਗੇ ਇਹ ਸਵਾਲ ਸੀਗੇ ਵੀ ਤੁਸੀਂ ਸਾਨੂੰ 7 ਤਰੀਕ ਨੂੰ ਲੰਗੀ 7 ਨੂੰ ਮੀਟਿੰਗ ਤੇ ਬੁਲਾਇਆ ਲੈਟਰ ਲਿਖ ਕੇ ਤੇ ਸਰਕਾਰ ਮੀਟਿੰਗ ਕਿਉਂ ਭੁੱਲੀ ਇਹ ਜਵਾਬ ਦਿਓ ਅਫੀਸ਼ੀਅਲੀ ਕਾਰਵਾਈ ਹੈ ਜਵਾਬ ਨਹੀਂ ਦੇ ਰਹੀ ਸਰਕਾਰ ਇਹਦੇ ਨਾਲ ਨਾਲ ਪੰਜਾਬ ਦੇ ਕਿਸਾਨਾਂ ਦੇ ਮਜ਼ਦੂਰਾਂ ਦੇ ਸਵਾਲ ਸੀ ਕਿ ਦਿੱਲੀ ਮੋਰਚੇ 'ਚ ਜਿਹੜੇ ਪਰਿਵਾਰਾਂ ਦੇ ਮੈਂਬਰ ਸ਼ਹੀਦ ਹੋ ਗਏ ਉਹਨਾਂ ਪਰਿਵਾਰਾਂ ਨੂੰ ਅਜੇ ਤੱਕ ਨੌਕਰੀ ਕਿਉਂ ਨਹੀਂ ਦੇ ਰਹੀ ਸਰਕਾਰ ਕਿਉਂਕਿ ਬੜਾ ਲੰਮਾ ਸਮਾਂ ਹੋ ਗਿਆ ਸ਼ੰਭੂ ਤੇ ਕਿੰਨੇ ਕਿਸਾਨ ਸ਼ਹੀਦ ਹੋ ਗਏ ਉਹਨਾਂ ਦੇ ਪਰਿਵਾਰਾਂ ਨੂੰ ਕੰਪੋਨਸੇਸ਼ਨ ਨਾ ਨੌਕਰੀ ਦਿੱਤੀ ਹੈਗੀ ਐ ਇਸੇ ਤਰ੍ਹਾਂ ਕਿੰਨੇ ਬੰਦੇ ਜ਼ਖਮੀ ਹੋ ਗਏ ਅੱਖਾਂ ਚਲੀਆਂ ਗਈਆਂ ਬਾਹਾਂ ਟੁੱਟ ਗਈਆਂ ਲੱਤਾਂ ਵੱਡੀਆਂ ਗਈਆਂ ਉਹਨਾਂ ਨੂੰ ਕੋਈ ਵੀ ਸਹੈਤਾ ਸਰਕਾਰ ਨੇ ਨਹੀਂ ਦਿੱਤੀ ਹੈਗੀ ਸੋ ਇੱਥੋਂ ਤੱਕ ਕਿ ਸ਼ੰਭੂ ਖਨੌਰੀ ਦਾ ਜਿਹੜਾ ਨੁਕਸਾਨ ਹੋਇਆ 3 ਕਰੋੜ 70 ਲੱਖ 900 48 ਰੁਪਈਆ ਦਾ ਉਹ ਸਰਕਾਰ ਨੇ ਉਹ ਚੋਰੀ ਕੀਤਾ ਸਮਾਨ ਕਿਹਨਾਂ ਨੇ ਸਮਾਨ ਖੁਰਦੋਬਦ ਕੀਤਾ ਉਹ ਉਹਦਾ ਨਾਟ ਨਾਟ ਬਰਾਮਦ ਕਰਾਉਣਾ ਇਸੇ ਤਰੀਕਾ ਖਨੋਰੀ ਚੋਂ ਸਾਡੇ ਇਹਦੇ ਨਾਲ ਹੀ ਭਲਾ ਜਦੋਂ ਅਸੀਂ ਪੀਸਫੁਲ ਪ੍ਰੋਗਰਾਮ ਕਰਨਾ ਚਾਹੁੰਦੇ ਆ ਅਸੀਂ ਸਰਕਾਰ ਨੂੰ ਇਹ ਪੁੱਛਦੇ ਆ ਜਾਂ ਮਹੇਸ਼ ਕਰਕੇ ਸਰਕਾਰ ਨੇ ਲਵਾਇਆ ਹੈ ਕਿ ਭਾਈ ਸਾਡੇ ਕਿਸਾਨ ਤੁਹਾਨੂੰ ਸਵਾਲ ਪੁੱਛਣ ਜਾਂਦੇ ਆ ਉਹਨਾਂ ਨੇ ਘਰਾਂ 'ਚ ਰਾਤਾਂ ਨੂੰ ਪੁਲਿਸ ਵਾੜ ਕੇ ਉਹਨਾਂ ਨੂੰ ਹਰਾਸਤ 'ਚ ਕਿਉਂ ਲੈ ਰਹੇ ਹੋ ਉਹਨਾਂ ਦੇ ਘਰਾਂ 'ਚ ਬੱਚੇ ਨੇ ਧੀਆ ਨੇ ਭੈਣਾ ਨੇ ਸੋਡੀ ਪੁਲਿਸ ਜਿਵੇਂ ਵੱਡੇ ਅਪਰਾਧੀਆਂ ਨੂੰ ਫੜਦੇ ਆ ਕਸਾਲ ਲੀਡਰਾਂ ਨੂੰ ਫੜਨ ਚਲੀ ਜਾਂਦੀ ਹੈ ਇਹ ਕਿਉਂ ਪੁਲਿਸ ਜਾਣਾ ਲਾਨੀ ਜਿਹੜੀ ਐਮਰਜੈਂਸੀ ਹੈ ਇਹ ਕਿਉਂ ਪੱਤਰਕਾਰਾਂ ਦੀ ਜਵਾਨ ਬੰਦੀ ਕਿਉਂ ਕੀਤੀ ਜਾ ਰਹੀ ਹੈ ਸੋ ਇਸ ਤਰ੍ਹਾਂ ਪੰਜਾਬ ਦੀਆਂ ਜ਼ਮੀਨਾਂ ਕੰਪਨੀਆਂ ਨੂੰ ਕਿਉਂ ਮੇਥੀਆਂ ਜਾ ਰਹੀਆਂ ਨੇ ਇਹ ਵੱਡੇ ਸਵਾਲ ਨੇ ਪੰਜਾਬ ਸਰਕਾਰ ਤੋਂ ਜਵਾਬ ਪੁੱਛਣੇ ਆ ਸੋ ਬਖਲਾੜ ਚਾ ਕੇ ਸਾਡੇ ਆਗੂ ਗ੍ਰਿਫਤਾਰ ਕੀਤੇ ਹੋਏ ਆ ਸਾਡੀ ਮੰਗ ਹੈ ਕਿ ਉਹਨਾਂ ਨੂੰ ਬਿਨਾਂ ਸ਼ਰਤ ਤਰਕ ਸਰਕਾਰ ਤੁਰੰਤ ਰਿਹਾ ਕਰੇ ਅਗਲੀ ਮੀਟਿੰਗ ਦੀ ਜਿਹੜੀ ਚਿੱਠੀ ਤੋਂ ਸਰਕਾਰ ਦੇਖ ਕੇ ਮੀਟਿੰਗ ਉਹ ਪੱਤੀ ਹੈ ਉਹ ਮੀਟਿੰਗ ਦੀ ਤੈਅ ਕਰੇ ਤੇ ਸਾਡੇ ਹਰ ਸਵਾਲ ਦਾ ਪੰਜਾਬ ਸਰਕਾਰ ਜਵਾਬ ਦੇਵੇ ਆਮ ਆਦਮੀ ਪਾਰਟੀ ਦੀ ਜਿਹੜੀ ਇਹ ਕਹਿੰਦੇ ਆ ਕਿ ਸਾਡੀ ਸਰਕਾਰ ਤਾਂ ਭਾਈ ਧਰਨੇ ਚੋਂ ਨਿਕਲੀ ਹੋਈ ਹੈ ਫਿਰ ਧਰਨੇ ਵਾਲੇ ਤੋਂ ਡਰਦੇ ਕਿਉਂ ਸੋ ਮੇਰਾ ਕਹਿਣ ਦਾ ਮਤਲਬ ਇਹ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸੰਘਰਸ਼ ਦਾ ਵਿਗਲ ਬੱਜਿਆ ਇਹ ਹੈ ਹੁਣ ਸੰਘਰਸ਼ ਦਾ ਵਿਗਲ ਥੋੜੇ ਸਮੇਂ ਚ ਉੱਪਰ ਡੇ ਇਕੱਠ ਹੋ ਜਾਣੇ ਆ ਇਹ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ ਇਹ ਸਰਕਾਰ ਨੇ ਸਾਡੀ ਗੱਲ ਨਾਲ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਕਾਸ ਅੱਜ ਲੌਂਗਵਾਰ ਦੇ ਵਿੱਚ ਇਹਦਾ ਡਰੇਨ ਦਾ ਪੂਰ ਜਾਮ ਕੀਤਾ ਗਿਆ ਉਹ ਕਿਸਾਨ ਮਜ਼ਦੂਰ ਮੋਰਚੇ ਦੇ ਵੱਲੋਂ ਜਿਹੜੀ ਕਾਲ ਦਿੱਤੀ ہوئی ਹੈ ਇਹ ਮੋਰਚਾ ਜਿਹੜਾ ਸ਼ੰਭੂ ਤੇ ਖਨੋਰੀ ਦਾ ਇਥੋਂ ਦੇ ਭਗਵੰਤ ਮਾਨ ਨੇ ਅਮਿਤ ਸ਼ਾਹ ਤੇ ਮੋਦੀ ਦੀ ਸ਼ੈ ਦੇ ਉੱਪਰ ਉਜਾੜਿਆ ਸੀ ਤੇ 4.5 ਕਰੋੜ ਦਾ ਨਿਸ਼ਾਨਾ ਜਿਹੜਾ ਪਸੰਦਾਂ ਦਾ ਕੀਤਾ ਸੀ ਉਸੇ ਕਾਲ ਦੇ ਤਹਿਤ ਕਿਸਾਨਾਂ ਵੱਲੋਂ ਸ਼ਾਂਤਮਈ ਸਵਾਲ ਸੀ ਜਿਹੜੇ ਉਹ ਮੁੱਖ ਮੰਤਰੀ ਦੀ ਮਜੀਠਾ ਫੇਰੀ ਦੇ ਉੱਪਰ ਉਹਨੂੰ ਪੁੱਛੇ ਜਾਣੇ ਸੀਗੇ ਕਿ ਤੁਸੀਂ ਸਾਡਾ ਇਹ ਮੋਰਚਾ ਕਿਉਂ ਸਾੜਿਆ ਤੁਹਾਡੀ ਸਰਕਾਰ ਦਾ ਐਮਐਸਪੀ ਦੀ ਗਰੰਟੀ ਕਾਨੂੰਨ ਨੂੰ ਲੈ ਕੇ ਆਈ ਸੀ ਤੇ ਫੋਰ ਤਮਾਮ ਸਵਾਲ ਕਿ ਸਾਡੇ ਮੋਰਚੇ ਦਾ ਇਹਨਾਂ ਨੁਕਸਾਨ ਕੀਤਾ ਆਂੀ ਪਰਪਾਈ ਕਰੋ ਤੇ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਮੀਟਿੰਗ ਤੋਂ ਸਰਕਾਰ ਭੱਜੀ ਐ ਕਿਸਾਨਾਂ ਦੀ ਮੀਟਿੰਗ ਦੇ ਵਿੱਚ ਸੱਦ ਕੇ ਕਿਤਰਾ ਦੀ ਵੇਜਤੀ ਕੀਤੀ ਐ ਇਸ ਮੁੱਖ ਮੰਤਰੀ ਨੇ ਤੇ ਪਰ ਮੁੱਖ ਮੰਤਰੀ ਇੰਨਾ ਡਰਿਆ ਹੋਇਆ ਇਤਿਹਾਸ ਦੇ ਵਿੱਚ ਇਹ ਪਹਿਲਾ ਮੁੱਖ ਮੰਤਰੀ ਐ ਇੰਨੀ ਬਗਲਾਹੜ ਦੇ ਵਿੱਚ ਆਇਆ ਹੋਇਆ ਇੰਨੀ ਬਗਲਾਹੜ ਦੇ ਵਿੱਚ ਆਈ ਹੋਈ ਸਰਕਾਰ ਜਿਨੇ 16 ਤਰੀਕ ਦੀ ਰਾਤ ਨੂੰ ਹੀ ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਸਰਪੰਗ ਸਿੰਘ ਭੰਦੇਰ ਤੇ ਉਹਦੇ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਦੇ ਮਨ ਦੇ ਵਿੱਚ ਬੈਂ ਤੁਸੀਂ ਇਹ ਭਗਵੰਤ ਮਾਨ ਦੇ ਕਿ ਮਜੀਠੇ ਦੇ ਵਿੱਚ ਮੈਂ ਲੋਕਾਂ ਨੂੰ ਇਕੱਠੇ ਨਹੀਂ ਹੋਣ ਦਊਂਗਾ ਪਰ ਅੱਜ ਤੁਸੀਂ ਦੇਖ ਸਕਦੇ ਹੋ ਮਜੀਠੇ ਦੀਆਂ ਸੜਕਾਂ ਜਾਮ ਕਰਤੀਆਂ ਕਿਸਾਨਾਂ ਨੇ ਉੱਥੇ ਜਾ ਕੇ ਵੱਡੀ ਪੱਧਰ ਤੇ ਕਿਸਾਨ ਇਕੱਠੇ ਉਹਦੇ ਮੁੱਖ ਮੰਤਰੀ ਨੂੰ ਸਵਾਲ ਪੁੱਛਣ ਦੇ ਲਈ ਉਹ ਭਗਵੰਤ ਮਾਨ ਦੀ ਸਰਕਾਰ ਦੇ ਮੂੰਹ ਤੇ ਇੱਕ ਕਰਾਰੀ ਚਪੇੜ ਹੈ ਜਿਹੜੀ ਮਾਰੀ ਹੈ ਤੇ ਸਰਕਾਰ ਹੈ ਉਹ ਹਾਲੇ ਵੀ ਆਪਣੀ ਅੜੀ ਦੇ ਉੱਪਰ ਆਈ ہوئی ਹੈ ਕਿ ਪਤਾ ਨਹੀਂ ਮੈਂ ਮੋਰਚੇ ਦੇ ਆਗੂਆਂ ਨੂੰ ਤੇ ਸਾਰੇ ਆਗੂਆਂ ਨੂੰ ਕਿੰਨਾ ਚਿਰ ਅੰਦਰ ਤਾੜ ਕੇ ਰੱਖ ਨੂੰ ਪਰ ਲੋਕ ਨੇ ਵਹਿਮ ਉਹ ਦੂਰ ਕਰ ਦੇਣਗੇ ਰੇਲ ਦੀਆਂ ਲਾਈਨਾਂ ਤੇ ਲੋਕ ਜਾ ਕੇ ਚੜ ਚੁੱਕੇ ਨੇ ਇਸੇ ਤਰ੍ਹਾਂ ਥਾਂ ਥਾਂ ਤੇ ਜਾਮ ਨੇ ਜਿਹੜੇ ਲੱਗ ਚੁੱਕੇ ਨੇ ਤੇ ਲੌਂਗ ਵਾਲਾ ਜਾਮ ਵੀ ਇਸੇ ਤਰ੍ਹਾਂ ਲਾਇਆ ਤੇ ਲਗਾਤਾਰ ਚੱਲਦਾ ਰਹਿਣਾ ਜਿੰਨਾ ਚਿਰ ਸਾਰੇ ਆਗੂਆਂ ਨੂੰ ਸਮੇਤ ਸਰਬਲ ਸਿੰਘ ਭੰਦੇਰ ਭਗਵੰਤ ਮਾਨ ਮੁੱਖ ਮੰਤਰੀ ਰਹਿਾ ਨਹੀਂ ਕਰਦਾ ਇੱਥੋਂ ਦੀ ਸਰਕਾਰ ਰਹਿਾ ਨਹੀਂ ਕਰਦਾ ਇਹ ਮੋਰਚਾ ਇਸੇ ਤਰ੍ਹਾਂ ਲੱਗਿਆ ਰਹੇ